ਆ ਸਾਰੇ ਕੱਪੜੇ ਆਇਆ ਅੰਦਰ ਖਿਲਾਰ ਕੇ ਗਿਆ। ਕਾਪੀ ਲੱਭਦਾ ਸੀ, ਕਾਪੀ ਲੱਭਦਾ ਸੀ ਕਿ ਮੈਂ ਰਜਿਸਟਰ ਦੇ ਦਿਓ।
ਹੂੰ
ਮੈਂ ਕਿਹਾ ਰਜਿਸਟਰ ਬਾਅਦ ਚੋਂ ਆ ਕੇ ਹਿਸਾਬ ਕਰ ਲਈਓ। ਉਹ ਸਾਰਾ ਕੁਝ ਸਮਾਨ ਖਿਲਾਰ ਖਿਲਾਰ ਕੇ ਅੰਦਰ ਤੱਕ ਆਇਆ ਵਾ। ਆ ਜਿਹੜਾ ਹੈਗਾ ਉਹਨੂੰ ਪਤਾ ਸੀ ਕਿ ਕੀ ਸਮਾਨ ਕਿੱਥੇ ਰੱਖਦੇ ਆ। ਅਟੈਚੀ ਖੋਲ ਕੇ ਰੱਖਿਆ, ਮੈਂ ਹੈ ਨਹੀਂ ਸੀ ਇੱਥੇ। ਸਾਰਾ ਕੁਝ ਅਲਮਾਰੀ ਖੋਲ ਕੇ ਦੇਖਿਆ, ਇੱਥੇ ਟੰਗਿਆ ਹੋਇਆ ਸੀ ਕਾਪੀ ਕੂਪੀ ਜੋ ਵੀ ਸੀ ਸਾਰਾ ਇੱਥੇ ਬੇਗ ਬੂਗ। ਉਹ ਟੋਲ ਕੇ ਉਹਨੂੰ ਨਹੀਂ ਮਿਲਿਆ ਤਾਂ ਉਹ ਬਾਅਦ ਚੋਂ ਗਾਲਾਂ ਕੱਢਦਾ ਹੋਇਆ ਬਾਹਰ ਨਿਕਲ ਲਿਆ। ਉਹ ਸਵੇਰੇ ਗਈ ਆ ਤੇ ਪੈਸੇ ਇੱਥੇ ਰੱਖ ਗਈ ਜੇਬ 'ਚ ਕੱਢ ਕੇ।
ਹੂੰ
ਮੈਂ ਨਾਈਟ ਸੂਟ ਹਜੇ ਤੱਕ ਪਾਇਆ ਹੋਇਆ ਰਾਤ ਦਾ। ਉੱਥੇ ਦੇਖੋ ਜਿੱਦਾਂ ਹੀ ਉਹਨਾਂ ਨੇ ਖਿੱਚ ਕੇ ਉਹਨੂੰ ਪਤਾ ਸੀ ਪੈਸੇ ਇੱਥੇ ਰੱਖਦਾ। ਮਿਸਿਸ ਕਹਿੰਦੀ ਮੈਂ ਇੱਥੇ ਪੈਸੇ ਰੱਖ ਕੇ ਗਿਆ, ਇਹਦੇ ਵਿੱਚ ਰੱਖ ਕੇ ਗਿਆ। ਉਹ ਖਿੱਚ ਕੇ ਜਿੱਦਾਂ ਗਿਆ ਉਦਾਂ ਹੀ ਆ। ਇਹਦੇ ਵਿੱਚ ਪੰਦਰਾਂ ਵੀਹ ਹਜ਼ਾਰ ਰੁਪਏ ਹੋਣੇ ਆ। ਮੈਂ ਗਿਣਿਆ ਨਹੀਂ ਸੀ।
ਚ ਪੈਸੇ ਪੈਸੇ ਵੀ ਲੈ ਗਿਆ?
ਹਾਂ, ਪੈਸੇ ਵੀ ਲੈ ਗਿਆ। ਪੈਸੇ ਲੈ ਕੇ ਉਹਦੇ ਬਾਅਦ ਚੋਂ ਕਿਚਨ 'ਚ ਵੜਿਆ। ਕਿਚਨ 'ਚ ਵੜਨ ਤੋਂ ਬਾਅਦ ਉਹ ਜੋ ਰੋਟੀ ਰੋਟੀ ਬਣਾਉਂਦੀ ਸੀ ਉਹ ਵੀ ਖਲਾਰਾ ਕਰਕੇ ਸੁੱਟ ਕੇ ਸਾਰਾ ਕੁਝ ਬਾਹਰ ਨੱਠ ਗਿਆ।
हाँ जी सर, क्या नाम है आपका?
ਮੁਹੰਮਦ ਅਕਬਰ ਨਾਮ ਹੈਗਾ ਜੀ।
कहाँ के रहने वाले हो?
ਇਹ ਫਗਵਾੜੇ ਦਾ ਰਹਿਣ ਵਾਲਾ ਹੈ।
ਕਿਹੜਾ ਮੁਹੱਲਾ?
ਸੁਭਾਸ਼ ਨਗਰ ਗਲੀ ਨੰਬਰ ਤਿੰਨ।
क्या मामला क्या है जो आपके लड़का आया था यहाँ पे?
ਉਹ ਮੁੰਡੇ ਨੂੰ ਸਾਰਾ ਹਿਸਾਬ ਕੋ ਜਿਹੜਾ ਹੈ ਪੈਸਾ ਪੂਸਾ ਜੋ ਵੀ ਕੰਮ ਕਰਦਾ ਸੀ ਮੇਰੇ ਤੋਂ, ਮੈਂ ਸਾਰਾ ਕਲੀਅਰ ਕਰ ਚੁੱਕਾ ਉਹਨੂੰ। ਫਿਰ ਵੀ ਕਹਿੰਦਾ ਦੁਬਾਰਾ ਹਿਸਾਬ ਕਰਨਾ।
ਹੂੰ।
ਮੈਂ ਕਿਹਾ ਕੋਈ ਨਹੀਂ, ਮੈਂ ਕੰਮ ਕਰਦਾ ਸੀ, ਕਣਕ ਪਾਉਂਦਾ ਸੀ ਕੋਠੇ ਦਵਾਈ ਮਿਲਾ ਕੇ। ਮੈਂ ਕਿਹਾ ਕਿ ਤੁਸੀਂ ਠਹਿਰ ਕੇ ਆ ਜਿਓ, ਨਿਆਣੇ ਪੜ੍ਹਦੇ ਆ ਜੇ, ਟੀਚਰ ਆਏ ਆ ਘਰ। ਮੈਂ ਕਿਹਾ ਤੁਸੀਂ ਬਾਅਦ ਚੋਂ ਆ ਜਿਓ। ਟੀਚਰ ਜਾਣ ਤੋਂ ਬਾਅਦ ਹੀ ਘੰਟੇ ਬਾਅਦ ਆ ਗਿਆ, ਅਸੀਂ ਕੋਠੇ ਉੱਪਰ ਦਵਾਈ ਮਿਲਾਉਂਦੇ ਹਾਂ। ਨੀਚੇ ਆ ਕੇ ਜਨਾਨੀ ਨਾਲ ਬਦਤਮੀਜ਼ੀ ਵੀ ਕੀਤਾ, ਗਾਲਾਂ ਗੁਲਾ ਕੱਢ ਕੇ ਤੇ ਸਮਾਨ ਸਮਾਨ ਸਾਰੇ ਖਿਲਾੜ ਕੇ ਗਿਆ। ਤੇ ਨਾਲ ਬੰਦੇ ਦਾ ਮੁਹੰਮਦ ਹੁਸੈਨ ਅਲੀ ਨਾਮ।
ਕੀ ਨਾਮ ਆ ਬੰਦੇ ਦਾ?
ਕੀ ਕੰਮ ਕਰਦਾ ਉਹ?
ਟੇਲਰ ਦਾ ਕੰਮ ਕਰਦਾ, ਮੇਰੇ ਤੋਂ ਹੀ ਕੰਮ ਕਰਦਾ ਸੀ। ਉਹ ਉਹ ਕੰਮ ਕਰਦਾ ਅਹ, ਕੁਮਕੁਮ ਬੁਟੀਕ 'ਚ ਕੰਮ ਕਰਦਾ।
ਹੁਣ ਕਿੱਥੇ ਕੰਮ ਕਰਦਾ ਹੁਣ ਉਹ?
ਮੇਰੇ ਤੋਂ ਹਟਿਆ ਵੀ ਤਾਂ ਪੁੱਛਿਆ ਵੀ ਨਹੀਂ, ਮੈਂ ਉਹਨੂੰ ਪੁੱਛਿਆ ਵੀ ਨਹੀਂ।
ਹੂੰ। ਕਿਹੜੀ ਜਗ੍ਹਾ ਬੁਟੀਕ ਆ, ਕੁਮਕੁਮ ਬੁਟੀਕ ਜਿਹੜੀ ਹੈ?
ਆਪਣਾ ਆਹ ਬਸੰਤ ਵਾਲੀ ਗਲੀ ਦੇ ਬੈਕ ਸਾਈਡ ਉਹਦੀ ਬੁਟੀਕ ਆ।
ਹੂੰ। ਨਹੀਂ, ਕੁਛ ਤੁਹਾਨੂੰ ਦੱਸਿਆ ਉਹਨੇ ਆ ਕੇ ਕਿਉਂ ਕੀ ਕਰਕੇ ਗਿਆ, ਕੀ ਕਰਨਾ ਸੀ?
ਉਹ ਕਹਿੰਦਾ ਹਿਸਾਬ ਮੈਨੂੰ ਦੱਸ ਦਿਓ, ਤੁਹਾਡੇ ਵੱਲੋਂ ਪੈਸੇ ਨਿਕਲਦਾ। ਮੈਂ ਕਿਹਾ ਕਿ ਪੈਸੇ ਨਿਕਲਦਾ ਤਾਂ ਤੁਸੀਂ ਬਾਅਦ ਚੋਂ ਆ ਜਿਓ, ਮੈਂ ਹਿਸਾਬ ਕਰ ਦਾਂਗਾ।
ਹੂੰ।
ਪੈਸੇ ਉਹਦੇ ਸਾਰੇ ਪੇਮੈਂਟ ਦਿੱਤੇ ਹੋਏ ਔਨ ਕਾਪੀ ਹੈਗਾ, ਮੋਬਾਈਲ 'ਚ ਵੀ ਭੇਜਿਆ, ਹੋਰ ਵੀ ਕਿਸੇ ਖਾਤੇ 'ਚ ਭੇਜਿਆ, ਉਹ ਵੀ ਮੇਰੇ ਤੋਂ ਰਿਕਾਰਡ ਆ।
ਸਰ, ਪੈਸੇ ਕਾਹਦੇ ਸੀਗੇ, ਕਾਹਦੇ ਲੈਣ ਦੇਣ ਸੀਗਾ ਤੁਹਾਡਾ?
ਮੇਰੇ ਤੋਂ ਕੰਮ ਕਰਦਾ ਸੀ ਸਿਲਾਈ ਦਾ।
ਅੱਛਾ ਜੀ, ਕਿੰਨੇ ਟਾਈਮ ਤੋਂ?
ਮੈਂ ਉਹਨੂੰ ਪੈ ਮੇਰੇ ਤੋਂ ਹਜੇ ਉਹ ਜਿਹੜਾ ਹੈਗਾ ਸਾਲ ਡੇਢ ਸਾਲ ਹੋ ਗਿਆ, ਜ਼ਿਆਦਾ ਹੀ ਹੋ ਗਿਆ ਹੋਣਾ, ਸਾਲ ਡੇਢ ਸਾਲ ਪਹਿਲੇ ਤੋਂ ਸ਼ੁਰੂ ਤੋਂ ਮੇਰੇ ਤੋਂ ਹੀ ਕੰਮ ਕਰਦਾ। ਦੋ ਵਾਰੀ ਹਟਿਆ, ਦੋ ਵਾਰੀ ਆਇਆ। ਉਹਦੇ ਵਿੱਚੋਂ ਮੈਂ ਰੱਖਦਾ ਨਹੀਂ ਸੀ, ਪੈਰੀ ਹੱਥ ਲਾਇਆ ਕਿ ਮੈਂ ਰਹਿਣਾ ਤੁਹਾਡੇ ਕੋਲ ਆ।
ਹੂੰ।
ਮੈਂ ਕਿਹਾ ਕਿ ਨਹੀਂ, ਅਸੀਂ ਨਹੀਂ ਰੱਖਣਾ। ਫਿਰ ਵੀ ਜਿਹਦਾ ਰਿਸ਼ਤੇਦਾਰੀ 'ਚ ਪੈਂਦਾ ਵਾ ਤੇ ਆਪਣੇ ਭ- ਭਾਬੀ ਨੂੰ ਉਹਦੀ ਪੈਰੀ ਹੱਥ ਲਾ ਲਿਆ। ਕਹਿੰਦਾ ਮੈਂ ਰਹਿਣਾ ਤੁਹਾਡੇ ਕੋਲ ਆ। ਉਹਦਾ ਇਲਾਜ ਵੀ ਅਸੀਂ ਕਰਾਏ ਆ, ਆ ਹੁਣ ਇਲਾਜ ਕਰਾਇਆ, ਮਰਨ ਜੋਗੇ ਹੋ ਗਿਆ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਤੁਹਾਡੇ ਪੈਸੇ ਚੱਕ ਕੇ ਲੈ ਕੇ ਅੰਦਰੋਂ ਇਹ?
ਮਿਸੇ ਸਾਡੇ ਉੱਥੇ ਪੈਸੇ ਰੱਖੀ ਸੀ ਕੱਪੜੇ ਧੋਣ ਵਾਸਤੇ। ਕੱਪੜੇ ਉਹਨਾਂ ਨੇ ਕੱਢ ਕੇ ਜਿੱਦਾਂ ਕੱਲ ਅਸੀਂ ਜੋ ਵੀ ਆਇਆ ਦੁਕਾਨ ਤੇ ਕਲੈਕਸ਼ਨ ਆਈ ਆ, ਅਸੀਂ ਉਹ ਜੇਬ 'ਚ ਹੀ ਰੱਖ ਦਿੰਦੇ ਆ। ਉਹ ਸਵੇਰੇ ਉਹਨਾਂ ਨੇ ਕੱਪੜੇ ਧੋਣ ਵਾਸਤੇ ਉੱਥੇ ਦਰਾਜ 'ਚ ਪਾ ਕੇ ਰੱਖਤਾ। ਉਹਨਾਂ ਨੂੰ ਉਹਨੂੰ ਪਤਾ ਸੀ ਵਿੱਚ ਰਹਿੰਦਾ ਸੀ ਸਾਡੇ। ਹੁਣ ਜਦੋਂ ਹਟਿਆ ਵੀ ਹੈ ਤਾਂ ਅਸੀਂ ਉਹਨੂੰ ਪੁੱਛਿਆ ਨਹੀਂ ਕਿਉਂ ਸਾਡੇ ਕੋਲ ਗਿਆ।
ਜਾਂ ਨਹੀਂ ਗਿਆ, ਅਸੀਂ ਪੁੱਛਿਆ ਨਹੀਂ।
ਕਿੰਨਾ?
ਨਹੀਂ, ਤੁਹਾਡੇ ਮੈਂਬਰ ਹੈ ਨਹੀਂ ਸੀ ਘਰ ਦੇ ਥੱਲੇ? ਕੋਈ ਵੀ ਨਹੀਂ ਸੀਗਾ?
ਮੈਂਬਰ ਹੈਗੇ ਸੀ, ਮਿਸਿਸ ਰੋਟੀ ਬਣਾ ਰਹੀ ਸੀ।
ਹਾਂ।
ਉੱਤੇ ਵੀ ਬਦਤਮੀਜ਼ੀ ਕੀਤਾ ਵਾ, ਰੋਟੀ ਰੋਟੀ ਉੱਦਾਂ ਹੀ ਤਵੇ ਤੇ ਪਏ ਆ, ਸਾਰਾ ਕੁਝ ਉੱਦਾਂ ਹੀ ਹੱਥ ਮਾਰ ਕੇ ਉੱਦਾਂ ਹੀ ਗਿਆ ਵਾ, ਉੱਦਾਂ ਹੀ ਖਲਾਰਾ ਪਿਆ ਵਾ।
ਨਹੀਂ, ਮੈਡਮ ਨਾਲ ਵੀ ਬਦਤਮੀਜ਼ੀ ਕੀਤੀ ਆ?
ਆ ਬਦਤਮੀਜ਼ੀ ਕੀਤਾ, ਰੋਟੀ ਬਣਾ ਰਹੀ ਸੀ, ਹੱਥ ਮਾਰ ਕੇ ਗਿਆ ਭਾਂਡੇ 'ਚ, ਉਹ ਸਾਰਾ ਰੋਟੀ ਇੱਦਾਂ ਹੀ ਤਵੇ 'ਚ ਤਵੇ 'ਚ ਪਈ ਆ, ਨੀਚੇ ਆਟਾ ਸਾਰਾ ਗੁੰਨਿਆ ਇੱਦਾਂ ਹੀ ਖਲੜਿਆ ਪਿਆ।
ਹੂੰ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ ਆਲੇ ਦੁਆਲੇ ਘਰ 'ਚ?
ਨਹੀਂ, ਕੈਮਰੇ ਨਹੀਂ ਲੱਗੇ, ਆਲੇ ਦੁਆਲੇ ਨਹੀਂ ਹੈਗਾ, ਬਾਕੀ ਉਧਰ ਨੂੰ ਹੈਗਾ ਕੈਮਰੇ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਨਹੀਂ, ਪੁਲਿਸ ਨੂੰ ਹੀ ਨਹੀਂ ਫੋਨ ਕੀਤਾ। ਮੈਂ ਕਿਹਾ ਕਿ ਪਹਿਲੇ ਤੁਹਾਨੂੰ ਸੱਦੀਏ, ਉਹਦੇ ਬਾਅਦ 'ਚ ਤੁਹਾਡੇ ਥਰੂ ਮੈਂ ਪੁਲਿਸ ਨੂੰ ਬੁਲਾਉਣਾ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਉਹ ਬੰਦੇ ਨੂੰ ਅੰਦਰ ਕਰਾਉਣਾ, ਕਿਉਂਕਿ ਹਰੇਕ ਵਾਲੇ ਉਹ ਬ- ਬਦਤਮੀਜ਼ੀ ਮੇਰੇ ਨਾਲ ਕਰਦਾ।
ਕਿੰਨਾ ਨੁਕਸਾਨ ਤੁਹਾਡਾ ਉਹ ਕਰਕੇ ਗਿਆ?
ਨੁਕਸਾਨ ਘੱਟੋ ਘੱਟ ਮੇਰਾ ਪੰਦਰਾਂ ਹਜ਼ਾਰ ਕਰ ਕਰ ਗਿਆ ਵਾ, ਜਿੱਥੇ ਤੱਕ ਉਮੀਦ ਆ।
ਹੂੰ, ਤੇ ਤੇ ਕੱਪੜੇ ਵਗੈਰਾ ਵੀ ਕੋਈ ਲੈ ਕੇ ਗਿਆ ਉਹ?
ਬਾਕੀ ਕੱਪੜੇ ਲੈ ਕੇ ਨਹੀਂ ਗਿਆ, ਕੱਪੜੇ ਉਹ ਟੋਲਦਾ ਸੀ, ਕਾਪੀ ਟੋਲਦਾ ਸੀ। ਮੈਂ ਉਹਨੂੰ ਕਿਹਾ ਵੀ, ਵਾਰਨਿੰਗ ਵੀ ਦਿੱਤਾ ਕਿ ਮੈਂ ਬਾਅਦ ਚੋਂ ਕਰਦਾ ਤੇਰੇ ਨਾਲ, ਜੋ ਵੀ ਨਿਕਲਦਾ ਮੇਰੇ ਵੱਲੋਂ ਮੈਂ ਤੈਨੂੰ ਦੇ ਦਾਂਗਾ, ਅਗਰ ਤੇਰੇ ਵੱਲੋਂ ਮੇਰਾ ਨਿਕਲਦਾ ਮੈਂ ਲੈ ਲਾਂਗਾ, ਠੀਕ ਹੈ ਨਾ?
ਠੀਕ ਹੈ।
ਉਹਨੂੰ ਸਮਝਾਇਆ, ਉਹ ਸਮਝਣ ਨੂੰ ਤਿਆਰ ਨਹੀਂ ਹੈਗਾ। ਉਹ ਆਪਣੇ ਹੱਥੀਂ ਲਿਖ ਕੇ ਲੈ ਕੇ ਆਇਆ, ਕਹਿੰਦਾ ਇਹਨਾਂ ਨੇ ਲਿਖ ਕੇ ਦਿੱਤਾ। ਫਿਰ ਮੈਂ ਬਾਅਦ ਚੋਂ ਕਿਹਾ ਕਿ ਮੇਰੀ ਰਾਈਟਿੰਗ ਨਹੀਂ ਹੈਗਾ, ਮੇਰੀ ਰਾਈਟਿੰਗ ਜੋ ਕਾਪੀ 'ਚ ਹੈਗਾ ਉਹੀ ਆ। ਉਹ ਫਿਰ ਕਹਿੰਦਾ ਨਹੀਂ, ਮੈਂ ਲਿਖਿਆ ਵਾ।
ਠੀਕ।
ठीक।
ਗੱਲ ਇੱਥੇ ਹੋਈ ਆ। ਉਹਦੇ ਬਾਅਦ ਚੋਂ ਅਸੀਂ ਉਹਨੂੰ ਧੱਕੇ ਮਾਰ ਕੇ ਬਾਹਰ ਤੋਰਿਆ। ਮੈਂ ਕਿਹਾ ਚਲੋ ਬਾਹਰ।
हम्म।
ਸਾਡੇ ਨਿਆਣੇ ਡਰ ਗਏ, ਨਿਆਣੇ ਸਾਡੇ ਹੈਗੇ, ਸਾਰੇ ਨਿਆਣੇ ਡਰ ਗਏ।
क्या नाम था आपका?
तमन्ना खातून।
क्या मामला क्या जो है, कोई लड़का आया था, आप रोटी बना रहे थे घर में?
और रोटी बना रहे थे, गुस्सा करे कि है कहाँ मास्टर जी? मैं बोला है नहीं, वो ऊपर गए कनक में दवा डालना है। वो किचन में गुस्सा मेरे करे हिसाब करनी है। वो सारा टोटल पैसा ले चुका है, सारा हिसाब हो चुका है, फिर भी गाली दे जा रहा, अंदर घुस गया। डायरी ढूंढ के यहाँ पर पैसा रखे थे, कपड़ा धोकर सुबह पंद्रह हजार रुपया, वहाँ पर पैसा भी नहीं है। सारा कपड़ा उपड़ा निकाल के सब ढूंढ ढांढ करके फिर गाली देते हुए साइड में से दौड़ के चला गया।
हम्म।
फिर ये नीचे आ गया।
आपके साथ भी हाथापाई की उसने?
हाँ, वो बोल रहा था ना कि नहीं, आप लोग झूठ बोल रहे हैं, पैसा लिखे हुए हैं। हम बोले कि नहीं, हम लोग कोई पैसा नहीं लिए हुए हैं, सब आपका हिसाब हो चुका है, पैसा ले चुके हैं।
हम्म।
फिर भी गाली दे ही जा रहा है। गाली देकर माने कर मेरे पास बहुत बंदे हैं, मैं छोड़ूंगा नहीं, मैं ऐसे करूंगा, सब गाली देते जा रहा है। मैं बोला कितने गाली दे रहे हैं आप? बहुत गाली दिए। मैं कहा मैं फंसा दूंगा आप लोग का, छोड़ूंगा नहीं।
क्या नाम है उसका जो पैसे लेकर गया?
हुसैन।
अकेला था या कोई साथ में था उसके?
अकेले ही था।
कितने बजे आया था सुबह?
शायद ग्यारह साढ़े ग्यारह बजे।
तो सीधा आके मतलब पैसे निकाल के ले गया, सामान खिलार दिया?
हाँ जी, हाँ जी, हाँ जी, हाँ जी। अंदर किचन में घुसा, डायरी ढूंढ रहा, फिर अंदर घुसा। मैं बोला उधर अंदर कार्य मास्टर जी है नहीं, ऊपर है। फिर भी सुना नहीं, ऊपर गाली दे ही जा रहा।
आपने रोका नहीं, सामान खिलार रहा था जब?
नहीं, हम बोले घर में नहीं घुसी है, अभी आने दीजिए उनको तब हिसाब होगा। कि नहीं, मैं जाऊंगा नहीं, मैं यहीं रहूंगा। फिर ऊपर जाकर बैठ गया।
आप अकेले थे घर में?
हाँ जी, मैं तो रोटी बना रही थी।
ठीक। ठीक।